ਸਾਡੀ ਇੱਕ ਇੱਥੇ ਬਾਈਕ ਚੋਰੀ ਦੀ ਅਸੀਂ ਐਫਆਈਆਰ ਰਜਿਸਟਰ ਕੀਤੀ ਸੀ ਮਿਨੀ ਸੈਕਟਰੀਏਟ ਦੇ ਕੋਲੋਂ ਬਾਹਰੋਂ ਬਾਈਕ ਚੋਰੀ ਹੋਈ ਸੀ ਇਸ ਨੂੰ ਲੈ ਕੇ ਅਸੀਂ ਪਾਪਰ ਇਨਵੈਸਟੀਗੇਸ਼ਨ ਕੀਤੀ ਜਿਸ ਦੇ ਦੌਰਾਨ ਅਸੀਂ ਦੋ ਅਕਿਊਸਡ ਸਭ ਤੋਂ ਪਹਿਲਾਂ ਅਸੀਂ ਸੀਸੀਟੀਵੀ ਤੋਂ ਫਾਈਂਡ ਆਊਟ ਕੀਤਾ ਤੇ ਉਹਦੇ ਵਿੱਚ ਦੇਖਿਆ ਸੀ ਦੋ ਅਕਿਊਸਡ ਆਏ ਉਹਨਾਂ ਨੇ ਇੱਕ ਬਾਈਕ ਤੇ ਆਏ ਉਹਦੇ ਤੋਂ ਇੱਕ ਉਤਰਿਆ ਤੇ ਆਪਣੀ ਜਿਹੜੀ ਬਾਈਕ ਦੀ ਚੋਰੀ ਦੀ ਰਿਪੋਰਟ ਹੈ ਉਹਨੂੰ ਲੈ ਕੇ ਚਲੇ ਗਏ ਇਸ ਤੋਂ ਬਾਅਦ ਅਸੀਂ ਉਹਨਾਂ ਦਾ ਪਛਾਣਿਆ ਤਾਂ ਪਤਾ ਚੱਲਿਆ ਕਿ ਉਹ اسلامਾਬਾਦ ਏਰੀਆ ਦੇ ਸੀਗੇ ਉਸ ਤੋਂ ਸਭ ਤੋਂ ਪਹਿਲਾਂ ਅਸੀਂ ਆਪਣੇ ਸੋਰਸਸ ਲਗਾ ਕੇ ਇੱਕ ਬੰਦਾ ਬਿੱਕਰ ਸਿੰਘ ਨਾਮ ਦੇ ਕ୍ୟੂਸ ਨੂੰ ਅਰੇਸਟ ਕੀਤਾ ਉਹਨੂੰ ਰਿਮਾਂਡ ਤੇ ਲੈਣ ਤੋਂ ਸਾਨੂੰ ਇਹ ਪਤਾ ਚੱਲਿਆ ਕਿ ਬਾਈਕ ਟਾਂਡੇ ਵਾਲੇ ਪਾਸੇ ਜਾਂ ਹਰਿਆਣੇ ਵਾਲੇ ਪਾਸੇ ਵਿਕੀ ਹੈ ਉਹਦਾ ਰਿਮਾਂਡ ਜਦੋਂ ਲੈਣ ਤੋਂ ਬਾਅਦ ਅਸੀਂ ਨੈਕਸਟ ਡੇ ਹੀ ਗੋਰੇ ਨੂੰ ਅਸੀਂ ਟਰੈਕ ਕਰਨਾ ਸਟਾਰਟ ਕੀਤਾ ਤੇ ਸਪੈਸ਼ਲ ਬ੍ਰਾਂਚ ਦੀ ਟੀਮ ਨੂੰ ਨਾਲ ਲੈ ਕੇ ਅਸੀਂ ਗੋਰਾ ਜਿਹੜਾ ਕਿ ਦੂਸਰਾ ਕ୍ୟੂਸ ਸੀ ਉਹਨੂੰ ਵੀ ਅਰੇਸਟ ਕੀਤਾ ਉਸ ਦੀ ਅਰੇਸਟ ਤੇ ਰਿਮਾਂਡ ਤੋਂ ਬਾਅਦ ਸਾਨੂੰ ਟੋਟਲ 5 ਬਾਈਕਸ ਰਿਕਵਰੀ ਹੋਈਆਂ ਤੇ ਇੱਕ ਐਕਟਿਵ ਆਵੇ ਰਿਕਵਰ ਹੋਇਆ ਜਿਸ ਜੇਡੀ ਕੰਪਲੇਂਟ ਸੀਗੀ ਮੇਨੀ ਸੈਕਟਰੀਏਟ ਤੋਂ ਬਾਈਕ ਚੋਰੀ ਦੀ ਉਹ ਵੀ ਉਹਦਾ ਉਹ ਵੀ ਵਨ ਆਫ ਦਾ ਬਾਈਕ ਹੈਗੀ ਹੈ ਤਾਂ ਅਸੀਂ ਆਪਣੀ ਪੂਰੀ ਟੀਮ ਦਾ ਮੈਂ ਬਹੁਤ ਥੈਂਕਸ ਕਰਦੇ ਆ ਕਿ ਅਸੀਂ ਬਹੁਤ ਹੀ ਜ਼ਿਆਦਾ ਕੱਟ ਟਾਈਮ ਦੇ ਵਿੱਚ ਇੰਨੀ ਰਿਕਵਰੀ ਕੀਤੀ ਹੈ ਤੇ ਅਸੀਂ ਅੱਗੇ ਵੀ ਪੂਰੇ ਸ਼ਹਿਰ ਦੇ ਵਿੱਚ ਇੱਥੇ ਵੀ ਚੋਰੀ ਦਾ ਕੋਈ ਮੈਟਰ ਹੁੰਦਾ ਹੈ ਜਾਂ ਕੋਈ ਵੀ ਇਸ਼ੂ ਹੋਊਗਾ ਅਸੀਂ ਪੂਰੇ ਪੂਰੇ ਹੌਸਲੇ ਦੇ ਨਾਲ ਔਰ ਆਪਣੇ ਸ਼ਹਿਰ ਦੇ ਵਿੱਚ ਪੂਰੇ ਸੁਰੱਖਿਆ ਪ੍ਰਬੰਧ ਲਈ ਅਸੀਂ ਨਿਸ਼ਚਿਤ ਹਾਂ ਔਰ ਅਸੀਂ ਐਨਸ਼ੋਰ ਵੀ ਕਰਾਂਗੇ ਕਿ ਸਭ ਦੀ ਪ੍ਰੋਬਲਮਸ ਟਾਈਮਲੀ ਐਡਰੈਸ ਕਰੀ ਇਨੋਂ ਤੇ ਬੰਲੇ ਵੀ ਕੋਈ ਪਰਚੇ ਹੈਗਾ ਨਾ ਹਾਂਜੀ ਇਹ ਦੋਨੋਂ ਪਹਿਲਾਂ ਵੀ ਚੋਰੀ ਦੇ ਹੀ ਮਾਮਲਿਆਂ ਦੇ ਵਿੱਚ ਕਾਫੀ ਅੰਦਰ ਰਹੇ ਆ ਐਨਡੀ ਦੇ ਵੀ ਪਰਚੇ ਸੀ ਇਹਨਾਂ ਤੇ ਇਹ ਬੇਲ ਆਊਟ ਸੀਗੇ ਹੁਣੇ ਆਏ ਸੀ ਤੇ ਅਸੀਂ ਇਹਨਾਂ ਨੂੰ ਹੁਣ ਫੇਰ ਟਰੈਕ ਕਰਕੇ ਤੇ ਆਪਣੀ ਕਾਰਵਾਈ ਕੀਤੀ ਅਰੈਸਟ ਕੀਤੀ ਜਗ੍ਹਾ ਤੋਂ ਹੋਏ ਅਰੈਸਟ ਹੀ ਇੱਕ ਨਿਕਾਰ ਤੋਂ ਹੀ ਹੋਇਆ اسلامਾਬਾਦ ਏਰੀਆ ਤੋਂ ਤੇ ਹੁਣ ਅਸੀਂ ਅੱਗੇ ਇਹਨਾਂ ਨੂੰ ਜੁਡੀਸ਼ੀਅਲ ਕਸਟਡੀ ਤੇ ਹੁਣੇ ਪ੍ਰੈਜ਼ੈਂਟਲੀ ਹੈ 6 ਬਾਈ ਕਰ ਰਹੀ ਆ ਹਾਂਜੀ ਉਦੋਂ 6 ਇਹਦੇ ਚੋਂ ਇੱਕ ਐਕਟਿਵ ਹੈ ਤੇ ਪੰਜ ਪਾਈਪਸ ਸਰ ਇਹ ਲੋਕਲ ਅਸ਼ਾਰਪੁਨੀਆਂ ਤੇ ਮਾਰੂਫ ਸਰ ਹੱਲੇ ਵੈਰੀਫਾਈ ਕਰ ਰਹੇ ਹਾਂ ਮੋਸਟਲੀ ਹੁਸ਼ਾਰਪੁਰ ਏਰੀਆ ਦੀ ਹੀ ਹੈਗੀ ਆ ਸਾਰੀ